ਦਿੱਲੀ ਵਿਖੇ ਚੱਲ ਰਹੇ ਕਿਸਾਨੀ ਕੋਰਸ ਨੂੰ ਮੂਲੀਤ ਕਰਨ ਲਈ ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ ਰੋਜ਼ਾਨਾ ਵੱਡੀ ਗਿਣਤੀ 'ਚ ਲੋਕ ਟਰਾਲੀਆਂ, ਟਰੱਕਾਂ, ਬੱਸਾਂ, ਕਾਰਾਂ ਦੇ ਮਾਦੀਮ ਰਾਹੀਂ ਕੋਚ ਕਰ ਰਹੇ ਨੇ। ਉੱਥੇ ਅੱਜ ਹੱਡਕ ਮਾਊਂਟ ਹੰਡ 'ਚ ਜਦੋਂ ਹਰੇਕ ਵਿਅਕਤੀ ਨਿਗਦੀ ਮੰਨਣ ਦੀ ਆਸ ਕਰਦਾ ਹੈ ਉਹ ਦੋ ਸੁਲਤਾਨਪੁਰ ਲੋਧੀ ਖੇਤ ਨਾਲ ਸੰਬੰਧਤ ਦੋ ਸਾਈਕਲ ਵਿਦਸਾਨੇ ਸਾਈਕਲ ਰਾਹੀਂ ਆਪਣੇ ਦਿੱਲੀ ਕਿਸਾਨ ਸੰਘਰਸ਼ 'ਚ ਪਹੁੰਚਣ ਦੀ ਯਾਤਰਾ ਨੂੰ ਆਰੰਭ ਕਰਕੇ ਇੱਕ ਵਿਲੱਖਣ ਮਿਸਾਲ ਕਾਇਮ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਜਾਦਵਿੰਦਰ ਸਿੰਘ ਮੇਰੇ ਸਾਥੀ ਸਰਦਾਰ ਜਗਜੀਤ ਸਿੰਘ ਜੀ ਅਸੀਂ ਸੁਲਤਾਨਪੁਰ ਲੋਧੀ ਨੂੰ ਬਿਲੋਂਗ ਕਰਦੇ ਆ ਜੋ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਧਰਤੀ ਹੈ ਜੋ ਕਿ ਸਿੱਖਾਂ ਦੇ ਪਹਿਲੇ ਗੁਰੂ ਹਨ ਅਸੀਂ ਉਸ ਤੋਂ ਧਰਤੀ ਤੋਂ ਅਰਦਾਸ ਕਰਕੇ ਦਿੱਲੀ ਧਰਨੇ ਲਈ ਰਵਾਨਾ ਹੋ ਰਹੇ ਹਾਂ ਸਾਈਕਲਾਂ ਉੱਪਰ ਅਸੀਂ ਸਾਈਕਲ ਉੱਪਰ ਜਾ ਰਹੇ ਹਾਂ ਅਸੀਂ ਰਸਤੇ ਵਿੱਚ ਵੀ ਲੋਕਾਂ ਨੂੰ ਮੋਟੀਵੇਟ ਕਰਾਂਗੇ ਕਿ ਤੁਸੀਂ ਵੀ ਕਿਸਾਨੀ ਧਰਨੇ ਲਈ ਦਾ ਸਾਥ ਦਿਓ ਅਤੇ ਉੱਥੇ ਧਰਨੇ ਤੇ ਪਹੁੰਚੋ ਲੋਕਾਂ ਨੂੰ ਲਾਮਬੰਦ ਕਰਾਂਗੇ ਅਸੀਂ ਕਹਿੰਨੇ ਆ ਕਿ ਮੋਦੀ ਨੂੰ ਪਰਮਾਤਮਾ ਸਮੱਤ ਬਖਸ਼ੇ ਕਿ ਉਹ ਕਿਸਾਨਾਂ ਦੀਆਂ ਮੰਗਾਂ ਮੰਨਣ ਅਤੇ ਜਲਦੀ ਹੀ ਕਿਸਾਨ ਆਪਣੇ ਘਰਾਂ ਨੂੰ ਵਾਪਸ ਆਉਣ ਜੋਗੇ ਠੰਡ ਵਿੱਚ ਠਰ ਰਹੇ ਹਨ ਇਹ ਕਿੱ데 ਧਿਆਨ ਚ ਕਿਦਾਂ ਆਇਆ ਕਿ ਅਲੱਗ ਕਰਨਾ ਜੀ ਸਾਡੇ ਬਜ਼ੁਰਗ ਭੈਣਾ ਭਰਾ ਉੱਥੇ ਠੰਡ ਵਿੱਚ ਬੈਠੇ ਆ ਸੰਨ ਵੀ ਉਹਨਾਂ ਦਾ ਸਾਥ ਦੇਣਾ ਚਾਹੀਦਾ ਇਸ ਲਈ ਅਸੀਂ ਉੱਥੇ ਉਹਨਾਂ ਦਾ ਸਾਥ ਦੇਣ ਲਈ ਧਰਨੇ ਵਿੱਚ ਸ਼ਾਮਲ ਹੋ ਰਹੇ ਆ ਸਰਕਾਰ ਤੋਂ ਕੀ ਮੰਗ ਕਰਦੇ ਹੋ ਸਰਕਾਰ ਤੋਂ ਅਸੀਂ ਮੰਗ ਕਰਦੇ ਆ ਇੱਕ ਕਾਨੂੰਨ ਜਿਹੜਾ ਤਿੰਨੋਂ ਆ ਇਹ ਖੇਤੀ ਮਾਰੂਆ ਇਹ ਰੱਦ ਹੋਣੇ ਚਾਹੀਦੇ ਹਨ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਮਨਜਿੰਦਰ ਸਿੰਘ ਸultanpur Lodhi ਦੀ ਸਾਈਕਲਿੰਗ ਕਲੱਬ ਦੇ ਸਾਡੇ ਯੋਧੇ ਜਗਜੀਤ ਸਿੰਘ ਤੇ ਜਦਵਿੰਦਰ ਸਿੰਘ ਜੀ ਦਿੱਲੀ ਕਿਸਾਨ ਧਰਨੇ ਤੇ ਜਾ ਰਹੇ ਨੇ ਅਸੀਂ ਬਹੁਤ ਮਾਣ ਸਮਝਦੇ ਹਾਂ ਵੀ ਸਾਡੇ ਉੱਥੇ ਬਜ਼ੁਰਗ ਔਰਤਾਂ ਨੌਜਵਾਨ ਜਿੰਨੇ ਸਾਥੀ ਉੱਥੇ ਸਾਡੇ ਬੈਠੇ ਆ ਉਹਨਾਂ ਦੇ ਸਹਿਯੋਗ ਲਈ ਸultanpur ਤੋਂ ਸਾਈਕਲਿੰਗ ਕਰਦੇ ਹੋਏ ਸਾਡੇ ਵੀਰ ਜਗਜੀਤ ਸਿੰਘ ਤੇ ਜਯੋਦਨ ਸਿੰਘ ਜੀ ਜਾ ਰਹੇ ਨੇ ਸਾਨੂੰ ਬਹੁਤ ਮਾਣ ਹੈ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਕੇਂਦਰ ਸਰਕਾਰ ਨੇ ਮਾਰੂ ਬਿੱਲ ਲਾਗੂ ਕੀਤੇ ਆ ਉਹ ਤੁਰੰਤ ਜਲਦੀ ਤੋਂ ਜਲਦੀ ਰੱਦ ਹੋਣੇ ਚਾਹੀਦੇ ਹਨ ਤਾਂ ਜੋ ਕਿਸਾਨੀ ਬਚ ਸਕੇ